ਸਰ, ਕਿ ਜੋ ਅੱਜ ਕ੍ਰਾਸ ਬਾਰਡਰ ਫਾਇਰਿੰਗ ਹੋਈ ਹੈ, ਜੋ ਵੀ ਰਿਟੈਲੀਏਸ਼ਨ ਹੋਇਆ ਪਾਕਿਸਤਾਨ ਵੱਲੋਂ, ਉਸ ਦੇ ਵਿੱਚ ਸਿੱਖਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ? ਕੀ ਗੁਰੂ ਘਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਕੋਈ ਨੁਕਸਾਨ ਪਹੁੰਚਿਆ?
ਦੇਖੋ, ਅਸੀਂ ਇਹ ਨਹੀਂ ਕਹਿ ਸਕਦੇ ਕਿ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਨੇ ਪੂਰੀ ਸਿਟੀ ਨੂੰ ਨਿਸ਼ਾਨਾ ਬਣਾਇਆ। ਪੂਰੀ ਸਿਟੀ ਨੂੰ, ਤੇ ਸਿਟੀ ਦੇ ਉੱਪਰ ਬੜੀ ਹੈਵੀ ਸ਼ੈਲਿੰਗ ਹੋਈ ਹੈ। ਬਹੁਤ ਜ਼ਿਆਦਾ ਸ਼ੈਲਿੰਗ ਹੋਈ ਔਰ ਉਸ ਸ਼ੈਲਿੰਗ ਦੇ ਨਾਲ ਕਾਫੀ ਨੁਕਸਾਨ ਹੋਇਆ। ਸਾਡੇ ਲਗਭਗ ਪੰਜ ਬੰਦੇ ਜਿਹੜੇ ਸਨ, ਉਹਨਾਂ ਦੀ ਡੈਥ ਹੋ ਗਈ ਹੈ। ਔਰ ਪੰਜ ਬੰਦੇ ਡੈਥ ਹੋ ਗਈ।
ਤੇ ਪੰਜ ਬੰਦੇ ਜੋ ਸੀ, ਉਹ ਸਿੱਖ ਕਮਿਊਨਿਟੀ ਨਾਲ ਸੰਬੰਧਿਤ ਸੀ ਜੀ?
ਇਹ ਪੰਜ ਸਿੱਖ ਕਮਿਊਨਿਟੀ ਦੇ ਹਨ ਔਰ ਇੱਕ ਮਾਮਡਨ ਹੈ, ਟੀਚਰ ਹੈ, ਇੱਕ ਉਸਦੀ ਡੈਥ ਹੋ ਗਈ ਹੈ। ਤੇ ਉਹ ਮੈਂਡਰ ਔਰ ਥੋੜਾ ਦੂਰ ਏਰੀਆ, ਉਸ ਦੇ ਵਿੱਚ ਸੁਣਿਆ ਕਿ ਹੋਰ ਵੀ ਮੁਸਲਮਾਨ ਵੀਰ ਵੀ ਹਨ ਸਾਡੇ, ਉਹਨਾਂ ਦੀ ਵੀ ਡੈਥ ਹੋਈ ਹੈ ਕਾਫੀ। ਲੇਕਿਨ ਇਹ ਜਿਹੜੇ ਸਿਟੀ ਦੇ ਵਿੱਚ ਇਹ ਪੰਜ ਬੰਦੇ ਤਕਰੀਬਨ ਇਹ ਸਰਦਾਰ ਕਮਿਊਨਿਟੀ ਦੇ ਸਨ।
ਜੀ, ਜਿਹਦੇ ਵਿੱਚ ਪੰਜ ਸਿੱਖ ਕਮਿਊਨਿਟੀ ਨਾਲ ਨੇ, ਇੱਕ ਜੋ ਮੁਹੰਮਦਨ ਨੇ ਉਹ ਲੋਕਲ ਰਹਿਣ ਵਾਲੇ, 6 ਟੋਟਲ।
ਉਹ ਵੀ ਸਿਟੀ ਦਾ ਹੈ, ਉਹ ਵੀ ਸਿਟੀ ਦਾ ਹੈ, ਲੇਕਿਨ ਬਾਹਰ ਜਿਹੜੇ ਨੇ ਸਾਡੇ ਮੇਂਢਰ, ਮਨਕੋਟ ਏਰੀਆਜ਼ ਹਨ, ਉਹਨਾਂ ਵਿੱਚ ਅਜੇ ਐਗਜ਼ੈਕਟ ਨੰਬਰ ਨਹੀਂ ਪਤਾ ਚੱਲਿਆ, ਲੇਕਿਨ ਕਹਿੰਦੇ ਕਿ ਉੱਥੇ ਵੀ ਕੈਜੁਅਲਟੀਜ਼ ਹੋਈ ਦੀਆਂ ਕੁਝ ਦੂਸਰੀ ਕਮਿਊਨਿਟੀ ਦੇ ਲੋਕਾਂ।
ਤੇ ਗੁਰੂ ਘਰ ਦੀ ਇਮਾਰਤ ਨੂੰ ਵੀ ਨੁਕਸਾਨ ਪਹੁੰਚਿਆ ਜੀ ਇਸ ਸ਼ੈਲਿੰਗ 'ਚ?
ਘਰ ਦੀ ਇਮਾਰਤ ਦਾ ਨਹੀਂ, ਗੁਰੂ ਘਰ ਦੀ ਇਮਾਰਤ ਨੂੰ ਕੋਈ ਨੁਕਸਾਨ ਨਹੀਂ ਹੋਇਆ ਜ਼ਿਆਦਾ। ਇੱਕ ਐਕਸਟੈਂਸ਼ਨ ਹੁੰਦੀ ਹੈ ਨਾ ਜਿਹੜੀ ਸਲੈਬ ਦੀ ਬਾਹਰ ਬਾਹਰ ਥੋੜੀ ਦੀਵਾਰ ਤੋਂ ਬਾਹਰ, ਜਿਸ ਨੂੰ ਅਸੀਂ ਛੱਜਾ ਵਗੈਰਾ ਕਹਿੰਦੇ ਹਾਂ ਆਪਣੀ ਬੋਲੀ 'ਚ, ਉਹਦੇ ਉੱਤੇ ਆ ਕੇ ਇੱਕ ਮਤਲਬ ਸ਼ੈਲ ਗਿਰਿਆ ਔਰ ਉਸ ਦੇ ਨਾਲ ਮਾਈਨਰ ਜਿਹਾ ਨੁਕਸਾਨ ਉਸ ਸ਼ਾਇਦ ਹੋਇਆ, ਲੇਕਿਨ ਇਹ ਹੋਇਆ ਕਿ ਜਿਹੜੀ ਖਿੜਕੀਆਂ ਸਨ, ਉਹ ਸ਼ੀਸ਼ੇ ਵਗੈਰਾ ਟੁੱਟ ਗਏ।
ਜੀ, ਕਿੰਨੇ ਕੁ ਵਜੇ ਦਾ ਟਾਈਮ ਰਿਹਾ ਹੋਵੇਗਾ ਜੀ?
ਇਹ ਤਕਰੀਬਨ 7:30, 8 ਵਜੇ ਦਾ ਟਾਈਮ ਆਇਆ ਹੋਣਾ, 7:45।
ਅੱਛਾ ਜੀ, ਸਾਡੇ ਕੋਲ ਜੋ ਨਾਮ ਆਏ ਨੇ, ਇੱਕ ਰੂਬੀ ਕੌਰ ਨੇ, ਸਿੱਖ ਮਹਿਲਾ ਨੇ, ਦੋ ਜੋ ਸਿੱਖ ਸ਼ਖਸ ਨੇ ਉਹਨਾਂ ਦੀ ਮੌਤ ਹੋਈ, ਦੋ ਹੋਰ ਕੌਣ ਨੇ?
ਇਹ ਮਨਕੋਟ ਦੀ ਹੈ ਰੂਬੀ ਕੌਰ।
ਅੱਛਾ, ਮਨਕੋਟ ਦੇ ਨੇ ਉਹ। ਤੇ ਬਾਕੀ ਜੋ ਤੁਸੀਂ ਪੰਜ ਬੰਦੇ ਦੱਸ ਰਹੇ ਹੋ ਉਹ ਸਿੱਖ ਕਮਿਊਨਿਟੀ, ਉਹਦੇ ਵਿੱਚ ਕੋਈ ਮਹਿਲਾਵਾਂ ਵੀ ਨੇ?
ਨਹੀਂ, ਉਹਦੇ ਵਿੱਚ ਇੱਕ ਅਮਰਜੀਤ ਸਿੰਘ ਹੈ, ਰਿਟਾਇਰਡ ਫੌਜੀ ਹੈ। ਇੱਕ ਅਮਰੀਕ ਸਿੰਘ ਹੈ ਜੋ ਕਿ ਰਾਗੀ ਜਥਾ ਹੈ ਸਾਡਾ, ਉਸਦੇ ਸਾਈਡ ਬਾਜੇ ਵਾਲਾ ਸੀ ਅਮਰੀਕ ਸਿੰਘ। ਸਿੰਘ ਸਭਾ ਗੁਰਦੁਆਰੇ ਦਾ ਹੀ। ਤੇ ਇੱਕ ਹੈ ਜਿਹੜਾ ਰਣਜੀਤ ਸਿੰਘ। ਇਹ ਬੰਦੇ ਲੋਕਲ ਸਨ ਜਿਹੜੇ ਇੱਥੇ।
ਤੇ ਉਸ ਹੁਣ ਜਿਸ ਇਲਾਕੇ 'ਚ ਸਾਰਾ ਕੁਝ ਅੱਜ ਸਵੇਰੇ ਹੋਇਆ, ਤੁਸੀਂ ਤਾਂ ਉੱਥੇ ਮੌਜੂਦ ਹੈਗੇ ਹੋ, ਕਿਸ ਤਰ੍ਹਾਂ ਦਾ ਹੁਣ ਉੱਥੇ ਮਾਹੌਲ ਬਣਿਆ ਹੋਇਆ, ਕਿਵੇਂ ਲੋਕ ਇਸ ਤਰ੍ਹਾਂ ਸੋਚ ਰਹੇ ਆ?
ਕਾਫੀ ਪੈਨਿਕ ਹੈ, ਕਾਫੀ ਲੋਕੀ ਇੱਥੋਂ ਆਪਣੀਆਂ ਪ੍ਰਾਈਵੇਟ ਗੱਡੀਆਂ ਕਰਕੇ ਨਿਕਲ ਵੀ ਗਏ ਨੇ। ਤੇ ਬਾਕੀ ਬੜੀ ਪੈਨਿਕ ਹੈ, ਲੋਕੀ ਆਪਣੇ ਘਰਾਂ 'ਚ ਬੰਦ ਹਨ, ਬਾਹਰ ਆਵਾਜਾਈ ਬਿਲਕੁਲ ਖਤਮ ਹੈ, ਬਿਲਕੁਲ ਬੰਦ ਹੈ। ਔਰ ਇਸ ਲਈ ਲਗਭਗ 1.5-2 ਘੰਟੇ ਹੋ ਗਏ। ਇਸ ਵੇਲੇ ਕਿਸੇ ਕਿਸਮ ਦੀ ਕੋਈ ਫਾਇਰਿੰਗ ਵਗੈਰਾ ਨਹੀਂ ਹੈ।
ਤੇ ਉਸ ਇਲਾਕੇ 'ਚ ਸਿੱਖਾਂ ਦੀ ਕਰੀਬ ਕਿੰਨੀ ਕੁ ਗਿਣਤੀ ਹੋਏਗੀ, ਕੋਈ ਅੰਦਾਜ਼ਾ ਹੈ ਤੁਹਾਨੂੰ?
ਹਾਂਜੀ, ਤਕਰੀਬਨ 12,000 ਸਾਡੀ ਵੋਟਰ
ਸਿੱਖ ਵੋਟਰ ਨੇ ਜਿਹੜੇ।
12,000 ਵੋਟਰ, ਸਿੱਖ ਵੋਟਰ 12,000।
ਅੱਛਾ ਅੱਛਾ।
ਹਾਂਜੀ।
ਤੇ ਉੱਥੇ ਜਿਹੜੇ ਵੱਖ-ਵੱਖ ਗੁਰੂ ਘਰ ਨੇ, ਉਹਨਾਂ ਦੇ ਵਿੱਚ ਕੋਈ ਪ੍ਰਬੰਧ ਕੀਤੇ ਗਏ ਨੇ, ਜੇ ਮੰਨ ਲਓ ਕੋਈ ਆਉਂਦਾ ਆਪਣੇ ਘਰ ਛੱਡ ਕੇ?
ਬਿਲਕੁਲ ਸਰ, ਬਿਲਕੁਲ। ਸਾਡਾ ਇੱਥੇ ਸਭ ਤੋਂ ਵੱਡਾ ਇੱਕ ਡੇਰਾ ਹੈ, ਡੇਰਾ ਸੰਤਪੁਰਾ ਨਗਾਲੀ ਸਾਹਿਬ, ਜਿਸ ਦੇ ਅੰਦਰ ਬਹੁਤ ਵੱਡੀ ਅਕੋਮੋਡੇਸ਼ਨ ਹੈ। ਮਹੰਤ ਮਨਜੀਤ ਸਿੰਘ ਜੀ ਹਨ, ਉਹਨਾਂ ਦੇ ਦੇਖ ਰੇਖ ਉਹਨਾਂ ਦੀ ਹੁੰਦੀ ਹੈ ਉੱਥੇ। ਉਹ ਹਨ ਉੱਥੇ ਦੇ ਮਤਲਬ ਸੋਲ ਟਰਸਟੀ, ਤੇ ਉਹਨਾਂ ਦੇ ਤਰਫੋਂ ਪੂਰੀ ਹਦਾਇਤ ਹੈ ਸਾਨੂੰ ਵੀ ਕਿ ਬਈ ਕਿਸੇ ਤਰ੍ਹਾਂ ਦਾ ਕੋਈ ਜ਼ਖਮੀ, irrespective of caste and creed, ਉਹ ਅਗਰ ਆਉਂਦਾ ਹੈ, ਉਸ ਨੂੰ ਲੰਗਰ ਪਾਣੀ ਹਰ ਚੀਜ਼ ਦੀ ਜਿਹੜੀ ਸੁਵਿਧਾ ਉੱਥੇ ਮਿਲੇਗੀ।
ਤੇ ਲੰਗਰ ਪਾਣੀ ਦੀ ਵਿਵਸਥਾ ਤੁਸੀਂ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਜੇਕਰ ਜ਼ਿਆਦਾ ਗਿਣਤੀ 'ਚ ਲੋਕ ਆਉਂਦੇ?
ਉੱਥੇ ਆਲਰੇਡੀ 24 ਆਵਰਸ ਚੱਲਦਾ ਹੈ। ਲੇਕਿਨ ਇਸ ਲਈ ਵੀ ਅਸੀਂ ਉਸ ਸਪੈਸ਼ਲ ਉੱਥੇ ਹਦਾਇਤ ਕੀਤੀ ਦੀ ਹੈ, ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਸੀ ਕਿ ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਕੋਈ ਐਸੀ ਪਰੇਸ਼ਾਨੀ ਬਣਦੀ ਹੈ, ਉੱਥੇ ਸਾਡਾ ਸ਼ੈਲਟਰ ਜਿਹੜਾ ਰੂਮਸ ਅਵੇਲੇਬਲ ਹੋਣਗੇ ਔਰ ਖਾਣਾ ਪੀਣੇ ਦਾ ਹਰ ਸਮਾਨ ਜਿਹੜਾ ਉੱਥੇ ਜ਼ਰੂਰਤ
ਜੇ ਕਿਸੇ ਤਰ੍ਹਾਂ ਦੀ ਰਿਟੈਲੀਏਸ਼ਨ ਮੁੜ ਕੇ ਹੁੰਦਾ ਤਾਂ ਕੋਈ ਬਚਣ ਦੇ ਕੋਈ ਬੰਕਰ ਵਗੈਰਾ ਦੀ ਕੋਈ ਸੁਵਿਧਾ ਜਾਂ ਕੁਝ ਉਸ ਤਰ੍ਹਾਂ ਗੱਲਬਾਤ ਹੋ ਰਹੀ ਹੈ?
ਬੰਕਰ ਵਗੈਰਾ ਜਿਹੜੇ ਨੇ ਤੇ ਪਿੰਡਾਂ ਵਿੱਚ ਤੇ ਬਣੇ ਨੇ। ਆਲਰੇਡੀ ਗਵਰਨਮੈਂਟ ਨੇ ਬਣਵਾਏ ਨੇ ਕੁਝ ਪਿੰਡਾਂ ਵਿੱਚ, ਕੁਝ ਪਿੰਡਾਂ 'ਚ ਨਹੀਂ ਵੀ ਹਨ। ਤੇ ਜ਼ਿਆਦਾਤਰ ਹਦਾਇਤ ਹੀ ਹੈ ਕਿ ਬਈ ਤੁਸੀਂ ਅਗਰ ਡਬਲ ਸਟੋਰੀ ਹੈ ਤੇ ਲੋਅਰ ਸਟੋਰੀ ਵਿੱਚ ਜਾ ਕੇ ਰਹੋ, ਬੇਸਮੈਂਟ ਹੈ ਅਗਰ ਤੇ ਬੇਸਮੈਂਟ ਵਿੱਚ ਰਹੋ, ਇਸ ਕਿਸਮ ਦੇ ਹਦਾਇਤ ਹੈ।
ਜੀ, ਧੰਨਵਾਦ ਸਰ। ਤੁਹਾਨੂੰ ਅਸੀਂ ਫਿਰ ਕੋਸ਼ਿਸ਼ ਕਰਾਂਗੇ ਕਨੈਕਟ ਕਰਨ ਦੀ ਜੇ ਸਾਨੂੰ ਹੋਰ ਇਨਫੋਰਮੇਸ਼ਨ ਦੀ ਲੋੜ ਪਈ। Thank you sir.
ਬਹੁਤ ਬਹੁਤ ਧੰਨਵਾਦ ਜੀ। ਬਹੁਤ।